ਸਭ ਨਗਰ ਕੌਂਸਲ ਚੋਣ ਹੋਈ, ਕਿਸ ਤਰ੍ਹਾਂ ਦੀ ਸਟ੍ਰੈਟਜੀ ਹੈ, ਕਿਸ ਤਰ੍ਹਾਂ?
ਦੇਖੋ ਜੀ, ਨਗਰ ਕੌਂਸਲ ਦੀਆਂ 25 ਵਾਰਡਾਂ ਨੇ। ਬੜੀ ਦੇਰ ਤੋਂ ਬਾਅਦ ਮੌਕਾ ਮਿਲ ਰਿਹਾ ਇਲੈਕਸ਼ਨ ਲੜਨ ਦਾ ਔਰ ਕਾਂਗਰਸ ਪਾਰਟੀ ਸਾਰੀਆਂ ਸੀਟਾਂ ਤੇ ਇਲੈਕਸ਼ਨ ਲੜੇਗੀ ਔਰ ਕਾਂਗਰਸ ਦੇ ਪਾਰਟੀ ਦੇ ਸਿੰਬਲ ਚੋਣ ਨਿਸ਼ਾਨ ਪੰਜੇ ਤੇ ਇਲੈਕਸ਼ਨ ਲੜੀ ਜਾਏਗੀ। ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਦੋ ਅਬਜ਼ਰਵਰ ਇਹਨਾਂ ਚੋਣਾਂ ਦੀ ਦੇਖ ਰੇਖ ਵਾਸਤੇ ਅਪੁਆਇੰਟ ਕੀਤੇ ਨੇ। ਇੱਕ ਸਰਦਾਰ ਜਸਵੀਰ ਸਿੰਘ ਜੀ ਡਿੰਪਾ, ਸਾਬਕਾ ਮੈਂਬਰ ਪਾਰਲੀਮੈਂਟ, ਇੱਕ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ, ਸਾਬਕਾ ਐਮਐਲਏ। ਉਹ ਕੱਲ੍ਹ ਇੱਥੇ ਆ ਰਹੇ ਨੇ, ਕੱਲ੍ਹ ਸ਼ਾਮੀ 5 ਵਜੇ ਮੀਟਿੰਗ ਕਰ ਰਹੇ ਨੇ। ਕੱਲ੍ਹ ਅਸੀਂ ਸਾਰਾ ਕੁਝ ਫਾਈਨਲ ਕਰ ਦਿਆਂਗੇ ਔਰ ਬਕਾਇਦਾ ਟਿਕਟਾਂ ਦੀ ਅਲਾਟਮੈਂਟ ਵਗੈਰਾ ਕੱਲ੍ਹ ਸ਼ਾਮ ਤੱਕ ਹੋ ਜਾਏਗੀ ਔਰ ਪਰਸੋਂ ਸਾਰੇ ਕਾਗਜ਼ ਫਾਈਲ ਕਰ ਦਾਂਗੇ।
ਜਿਸ ਤਰ੍ਹਾਂ ਪਲਾਸੌਰ ਜੀ ਕਹਿ ਰਹੇ ਵੀ ਕਾਗਜ਼ ਜਦੋਂ ਦਾਖਲ ਕਰਾਉਣ ਜਾਣੇ, ਕਈ ਵਾਰੀ ਹੋਰ ਜਿੱਦਾਂ ਸਰਪੰਚੀ ਚੋਣਾਂ ਹੋਈਆਂ।
ਦੇਖੋ, ਇਹ ਤਾਂ ਸਰਕਾਰ ਦੀ ਕਮਜ਼ੋਰੀ ਆ ਜਾਂ ਰੂਲਿੰਗ ਪਾਰਟੀ ਦੀ ਕਮਜ਼ੋਰੀ ਆ ਕਿ ਇਹੋ ਜਿਹੇ ਹੱਥਕੰਡੇ ਅਪਣਾਉਂਦੇ ਆ। ਇਹੋ ਜਿਹੇ ਹੱਥਕੰਡੇ ਨਹੀਂ, ਮੈਂ ਸਮਝਦਾ ਕਿ ਜੇ ਫ੍ਰੀ ਐਂਡ ਫੇਅਰ ਇਲੈਕਸ਼ਨ ਹੁੰਦੀ ਹੈ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਸਾਰੇ ਬੜੀ ਸ਼ਾਨ ਨਾਲ ਜਿੱਤਣਗੇ। ਔਰ ਵੇਖੋ, ਕਾਗਜ਼ਾਂ ਦੇ ਵਿੱਚ ਅੱਜ ਨੋਟੀਫਿਕੇਸ਼ਨ ਵੀ ਹੋਇਆ ਹੈ ਕਿ ਜਿਹੜੀ ਐਨਓਸੀ ਜਾਂ ਨੋ ਡਿਊ ਵਾਲੀ ਕਲੌਜ਼ ਸੀਗੀ, ਉਹ ਉਹਨਾਂ ਨੇ ਕਿਹਾ ਕਿ ਹਲਫੀਆ ਬਿਆਨ ਦੇ ਕੇ ਸਾਰਿਆ ਜਾ ਸਕਦਾ। ਅਸੀਂ ਹਲਫੀਆ ਬਿਆਨ ਵੀ ਦਿਆਂਗੇ। ਫਿਰ ਵੀ ਅਸੀਂ ਨੋ ਡਿਊ ਲੈਣ ਵਾਸਤੇ ਇੱਕ ਇੱਕ ਲੈਟਰ ਜਿਹੜੀ ਹੈ, ਜੇ ਨਹੀਂ ਲੈਣਗੇ ਈਓ ਤੇ ਅਸੀਂ ਉਹਨਾਂ ਦੇ WhatsApp ਤੇ ਭੇਜਾਂਗੇ ਔਰ ਬਾਕੀ ਅਸੀਂ ਹਲਫੀਆ ਬਿਆਨ ਲਾ ਕੇ ਸਾਰੇ ਆਪਣੇ ਕਾਗਜ਼ ਆਪਣੇ ਪੂਰੇ ਚੈੱਕ ਕਰਕੇ, ਆਪਣੇ ਵਕੀਲਾਂ ਕੋਲ ਚੈੱਕ ਕਰਾ ਕੇ ਅਸੀਂ ਫਾਈਲ ਕਰਾਵਾਂਗੇ।
ਨਵੇਂ ਚਿਹਰੇ ਆ ਰਹੇ ਕਿ ਜਾਂ ਪੁਰਾਣਿਆਂ ਨੂੰ ਮੌਕਾ ਦਿੱਤਾ ਜਾਊਗਾ?
ਦੇਖੋ, ਜਿਹੜੇ ਵੀ ਇਲੈਕਸ਼ਨ ਲੜ ਸਕਦੇ ਨੇ, ਇਲੈਕਸ਼ਨ ਲੜਨ ਦੀ ਸਮਰੱਥਾ ਰੱਖਦੇ ਆ, ਜਿਹੜੇ ਪਾਰਟੀ ਦੇ ਵਫਾਦਾਰ ਨੇ, ਅਸੀਂ ਉਹਨਾਂ ਨੂੰ ਹੀ ਇਲੈਕਸ਼ਨ ਲੜਾਵਾਂਗੇ।
ਗਿੱਲ ਸਾਹਿਬ, ਕਾਂਗਰਸ ਦੇ ਬਹੁਤ ਸਾਰੇ ਲੀਡਰਾਂ ਤੇ ਨਗਰ ਕੌਂਸਲ ਵਿੱਚ ਘਪਲੇਬਾਜ਼ੀ ਕਰਨ ਦੇ ਦੋਸ਼ ਲੱਗੇ ਸਨ। ਇਹਨਾਂ ਚੋਣਾਂ ਦੇ ਵਿੱਚ ਕੀ ਅਸਰ ਪਏਗਾ?
ਦੇਖੋ, ਕੋਈ ਅਸਰ ਨਹੀਂ। ਅਸੀਂ ਜਿਹੜੇ ਸਾਫ ਸੁਥਰੇ ਅਕਸ ਵਾਲੇ ਲੋਕ ਆ, ਉਹਨਾਂ ਨੂੰ ਮੌਕਾ ਦਿਆਂਗੇ, ਸਾਰਾ ਇਲੈਕਸ਼ਨ ਲੜਾਵਾਂਗੇ, ਕੋਈ ਕਿਸੇ ਕਿਸਮ ਦਾ ਅਸਰ ਨਹੀਂ। ਔਰ ਲੋਕ ਸਮਝਦੇ ਆ ਕਿ ਦੋਸ਼ ਲੱਗਣੇ ਇੱਕ ਹੋਰ ਗੱਲ ਆ, ਉਹਨੂੰ ਸਾਬਤ ਕਰਨਾ ਹੋਰ ਗੱਲ ਆ। ਜੇ ਕੋਈ ਸਾਬਤ ਕੀਤਾ, ਦੱਸੋ, ਕੋਈ ਗੱਲ ਹੈਗੀ ਤੇ ਅਸੀਂ ਬਾਕੀ ਕਾਂਗਰਸ ਪਾਰਟੀ ਔਰ ਇਲੈਕਸ਼ਨ ਜਿਹੜੀ ਪਹਿਲਾਂ ਤਰ੍ਹਾਂ ਪੂਰੇ ਜ਼ੋਰ ਸ਼ੋਰ ਨਾਲ ਲੜਾਂਗੇ।
ਪਹਿਲਾਂ ਤਾਂ ਸਾਰੇ ਤਰਨਤਾਰਨ ਨਿਵਾਸੀਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਕਿ 10 ਸਾਲ ਬਾਅਦ ਤਰਨਤਾਰਨ ਦੇ ਲੋਕਾਂ ਨੂੰ ਆਪਣੇ ਨੁਮਾਇੰਦੇ ਚੁਣਨ ਦਾ ਮੌਕਾ ਮਿਲਿਆ। ਤਰਨਤਾਰਨ 'ਚ 10 ਸਾਲ ਬਾਅਦ ਇਹ ਚੋਣ ਹੋ ਰਹੀ ਹੈ। ਸ਼ਹਿਰ ਨਿਵਾਸੀ ਅੱਖਾਂ ਪੱਕ ਗਈਆਂ ਸੀ ਉਡੀਕਦਿਆਂ, ਇਹ ਚੋਣ ਨਹੀਂ ਸੀ ਹੁੰਦੀ, ਬੇਵਸੀ 'ਚ ਹੋਈ ਹੈ, ਗੌਰਮੈਂਟ ਨਹੀਂ ਸੀ ਚਾਹੁੰਦੀ ਕਰਾਉਣੀ, ਸੁਪਰੀਮ ਕੋਰਟ ਨੇ ਦਖਲ ਦੇ ਕੇ ਕਰਵਾਈ ਹੈ। ਇਸ ਗੱਲ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਉਸ ਤੋਂ ਅੱਗੇ ਇਲੈਕਸ਼ਨ ਦੀ ਜੇ ਤੁਸੀਂ ਗੱਲ ਕਰਦੇ ਹੋ ਤੇ ਤੁਸੀਂ ਵੀ ਸ਼ਹਿਰ ਨਿਵਾਸੀ ਹੋ, ਅਸੀਂ ਤੇ ਦਾਅਵਾ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਅੰਮ੍ਰਿਤਸਰ ਦੇ ਵਿੱਚ ਵੋਟਰਾਂ ਨੇ ਖੂੰਜਾ ਫੇਰਿਆ ਸੀ, ਜਿਸ ਤਰੀਕੇ ਨਾਲ ਮਿਊਨਿਸਪਲ ਕਾਰਪੋਰੇਸ਼ਨਾਂ ਦੇ ਵਿੱਚ ਵੋਟਰਾਂ ਨੇ ਖੂੰਜਾ ਫੇਰਿਆ ਸੀ, ਉਦੋਂ ਕਿਤੇ ਵੱਧ ਤਰਨਤਾਰਨ ਦੇ ਲੋਕਾਂ ਨੇ ਖੂੰਜਾ ਫੇਰਨਾ।
ਕਿਵੇਂ ਦੇਖਦੇ ਹੋ, ਲੋਕ ਕਹਿ ਰਹੇ ਵੀ ਸਾਨੂੰ ਐਨਓਸੀ ਨਹੀਂ ਮਿਲਦੀ ਪਈ ਨਗਰ ਕੌਂਸਲ ਵੱਲੋਂ?
ਸਾਨੂੰ ਇਸ ਗੱਲ ਦਾ ਪਤਾ ਸੀ। ਅੱਜ ਦੀ ਮੀਟਿੰਗ ਹੀ ਇਸ ਕਰਕੇ ਸੀ ਕਿ ਅਸੀਂ ਹਰ ਸੰਭਵ ਉਪਰਾਲਾ ਇਹ ਕਰਨਾ ਕਿ ਐਨਓਸੀ ਲਈਆਂ ਜਾਣ। ਜੇ ਨਹੀਂ ਦੇਣੀਆਂ, ਐਡਮਿਨਿਸਟ੍ਰੇਸ਼ਨ ਅੱਜ ਵੀ ਨਹੀਂ ਬੈਠੀ, ਐਡਮਿਨਿਸਟ੍ਰੇਸ਼ਨ ਨੇ ਅਗਲੇ 2 ਦਿਨ ਵੀ ਸਾਨੂੰ ਸ਼ੱਕ ਹੈ ਨਹੀਂ ਬਹਿਣਾ। ਜੇ ਨਹੀਂ ਤੇ ਫਿਰ ਜੋ ਵੀ ਸੋਸ਼ਲ ਮੀਡੀਆ ਤੇ ਸਾਡੇ ਸਟੈਪਸ ਨੇ, ਉਹ ਅਸੀਂ ਲਵਾਂਗੇ। ਅਸੀਂ ਮੇਲਾਂ ਦੇ ਰਾਹੀਂ ਵੀ ਅਪਲਾਈ ਕਰਾਂਗੇ, ਅਸੀਂ WhatsApp ਦੇ ਰਾਹੀਂ ਵੀ ਅਪਲਾਈ ਕਰਾਂਗੇ। ਜੇ ਨਹੀਂ ਤੇ ਫਿਰ ਜਿਹੜੀ ਅੱਜ ਨੋਟੀਫਿਕੇਸ਼ਨ ਇਲੈਕਸ਼ਨ ਕਮਿਸ਼ਨ ਨੇ ਕੀਤੀ ਹੈ ਕਿ ਹਲਫੀਆ ਬਿਆਨ ਜਿਹੜੇ ਨੇ ਉਹ ਦਿੱਤੇ ਜਾਣਗੇ, ਅਸੀਂ ਆਪਣੇ ਹਲਫੀਆ ਬਿਆਨਾਂ ਦੇ ਨਾਲ ਸਾਰੇ ਜਣੇ ਆਪਣੇ ਕਾਗਜ਼ ਦਾਖਲ ਕਰਾਵਾਂਗੇ।
ਕਿਹੜੇ ਸਿੰਬਲ ਤੇ ਲੜਨਗੇ ਆਪਣਾ?
ਪਾਰਟੀ ਸਿੰਬਲ ਹੋਏਗਾ। ਸਾਡੇ 25 ਦੇ 25 ਵਾਰਡਾਂ ਦੇ ਵਿੱਚ ਕਾਂਗਰਸ ਪਾਰਟੀ ਆਪਣੇ ਸਿੰਬਲ ਤੇ ਚੋਣ ਲੜੇਗੀ।
ਨਗਰ ਕੌਂਸਲ ਤਰਨਤਾਰਨ ਦੀਆਂ ਚੋਣਾਂ ਨੇ ਜੀ, ਉਹਦੇ ਸੰਬੰਧ 'ਚ ਹੀ ਕੱਲ੍ਹ ਸਾਡੇ ਪੰਜਾਬ ਸਟੇਟ ਦੇ ਸੈਕਟਰੀ ਇੰਚਾਰਜ ਆਏ ਹੋਏ ਸੀ। ਇਹਨਾਂ ਨੇ ਕੱਲ੍ਹ ਮੀਟਿੰਗ ਕੀਤੀ, ਜਿਹੜੀ ਕਿ ਬਹੁਤ ਵਧੀਆ ਪ੍ਰਭਾਵਸ਼ਾਲੀ ਮੀਟਿੰਗ ਰਹੀ ਤੇ ਲੋਕਾਂ ਦੇ ਵਿੱਚ ਇੱਕ ਜੋਸ਼ ਹੈ 2027 ਦੇ ਵਿੱਚ ਵੀ ਕਾਂਗਰਸ ਪਾਰਟੀ ਨੂੰ ਲਿਆਉਣ ਲਈ, ਜਿਤਾਉਣ ਲਈ, ਸਰਕਾਰ ਬਣਾਉਣ ਲਈ। ਤੇ ਸਾਡੀਆਂ ਜਿਹੜੀਆਂ ਨਗਰ ਪਾਲਿਕਾ ਦੀਆਂ ਤਰਨਤਾਰਨ ਦੀਆਂ ਚੋਣਾਂ ਨੇ, ਅੱਜ ਸਮੁੱਚੀ ਕਾਂਗਰਸ ਪਾਰਟੀ ਤਰਨਤਾਰਨ ਹਲਕੇ ਦੀ ਇਕੱਠੇ ਹੋ ਕੇ ਉਹਨਾਂ ਨੇ ਮੀਟਿੰਗ ਕੀਤੀ, ਜਿਹਦੀ ਅਗਵਾਈ ਸਰਦਾਰ ਹਰਮਿੰਦਰ ਸਿੰਘ ਗਿੱਲ ਨੇ ਕੀਤੀ ਹੈ। ਤੇ ਕਾਂਗਰਸ ਪਾਰਟੀ ਦੇ ਹਰ ਵਰਕਰ ਦੇ ਵਿੱਚ ਪੂਰਾ ਜੋਸ਼ ਆ ਕਿ ਅਸੀਂ ਇਲੈਕਸ਼ਨ ਕਮੇਟੀ ਲੜਾਂਗੇ ਵੀ, ਜਿੱਤਾਂਗੇ ਵੀ ਤੇ ਕਮੇਟੀ ਵੀ ਬਣਾਵਾਂਗੇ। ਤੇ ਸਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਜੇ ਅੱਜ ਸਰਕਾਰ ਨੇ ਕੋਈ ਧੱਕਾ ਕਰਨ ਦੀ, ਸਾਡੇ ਕਿਸੇ ਵਰਕਰ ਨਾਲ, ਸਾਡੇ ਕਿਸੇ ਉਮੀਦਵਾਰ ਨਾਲ ਕੋਈ ਧੱਕਾ ਕਰਨ ਦੀ ਜਾਂ ਕਾਗਜ਼ ਰੱਦ ਕਰਾਉਣ ਦੀ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਕੋਸ਼ਿਸ਼ ਕੀਤੀ, ਉਹਦਾ ਇੱਟ ਦਾ ਇੱਕ ਜਵਾਬ ਪੱਥਰ ਨਾਲ ਦੇਵਾਂਗੇ।
ਐਨਓਸੀ ਦਾ ਮੁੱਦਾ, ਐਨਓਸੀ ਦੇ ਮੁੱਦੇ ਕਰਕੇ ਬਹੁਤ ਜ਼ਿਆਦਾ ਰੌਲਾ ਪੈਣ ਡਿਆ ਵੀ ਆਹ ਜਿਹੜੀ ਹਾਕਮ ਧਿਰ ਉਹ ਐਨਓਸੀ ਨਹੀਂ ਦਵਾ ਰਹੀ ਜਾਂ ਕਿਸ ਤਰ੍ਹਾਂ ਹੋਣੀ ਦੇ।
ਡਟ ਕੇ। ਉਹ ਐਨਓਸੀ ਦੀ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਸਰਕਾਰ ਨੇ, ਐਫੀਡੇਵਿਟ ਵੀ ਜਾਰੀ ਕੀਤਾ ਸਰਕਾਰ ਨੇ ਕਿ ਜਿਹਦੇ ਕਿ ਤੁਹਾਨੂੰ ਐਨਓਸੀ ਦੀ ਲੋੜ ਨਹੀਂ ਹੈ, ਤੁਸੀਂ ਇੱਕ ਹਲਫੀਆ ਬਿਆਨ ਦਿਓ ਆਪਣਾ ਸਾਰਾ, ਉਹਦੇ ਤੇ ਲਿਖ ਕੇ ਨਾਲ ਐਫੀਡੇਵਿਟ ਲਾ ਕੇ ਸਾਰਾ ਕੁਝ ਦਿਓ ਤੇ ਐਨਓਸੀ ਦੀ ਰਿਕੁਆਇਰਮੈਂਟ ਨਹੀਂ। ਤੇ ਉਹ ਨੋਟੀਫਿਕੇਸ਼ਨ ਤੋਂ ਸਰਕਾਰ ਭੱਜ ਨਹੀਂ ਸਕਦੀ। ਸਰਕਾਰ ਦੇ ਅਫਸਰਾਂ ਦੇ ਨੁਮਾਇੰਦਿਆਂ ਦੇ ਸਾਈਨਾਂ ਦੇ ਹੇਠ ਨੋਟੀਫਿਕੇਸ਼ਨ ਆਈ ਹੈ, ਜਿਹਦੀ ਕਾਪੀ ਵੀ ਤੁਹਾਨੂੰ ਅਸੀਂ ਦੇ ਦਾਂਗੇ। ਤੇ ਈਓ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਸੀ, ਦਫ਼ਤਰ ਦੇ ਵਿੱਚ ਸਟਾਫ ਨਾਲ ਵੀ ਅਸੀਂ ਆਪਣੇ ਤੌਰ ਤੇ ਪਤਾ ਕਰਾਇਆ, ਉਹਨਾਂ ਨੇ ਕਿਹਾ ਕਿ ਨੋਟੀਫਿਕੇਸ਼ਨ ਤੇ ਆ ਗਈ ਹੋਈ। ਸੋ ਜੇ ਕਿਸੇ ਵੀ ਤਰ੍ਹਾਂ ਦੀ ਪੰਚਾਇਤੀ ਚੋਣਾਂ ਵਾਂਗੂ ਇਹ ਧਾਂਦਲੀ ਕਰਨ ਦੀ ਕੋਸ਼ਿਸ਼ ਕਰਨਗੇ, ਉਹਦੇ 'ਚ ਵੀ ਇਹਨਾਂ ਕਿਹਾ ਸੀ।
ਪੰਚਾਇਤੀ ਚੋਣਾਂ ਵਿੱਚ ਤੇ ਲੋਕਾਂ ਦੇ ਕਾਗਜ਼ ਤੱਕ ਪਾੜਤੇ ਗਏ, ਹੁਣ ਕੀ ਲੱਗਦਾ ਹੈ?
ਜਿਸ ਤਰ੍ਹਾਂ ਉਦੋਂ ਲੋਕਾਂ ਨਾਲ ਡਟ ਕੇ ਖੜੇ ਹੋਏ ਸਨ, ਲੜੇ ਸਨ ਨਾ, ਹੁਣ ਵੀ ਉਸ ਤੋਂ ਵੱਧ ਡਟ ਕੇ ਖੜੇ ਹੋਏ ਤੇ ਲੜਾਂਗੇ ਵੀ ਤੇ ਆਪਣੇ ਕਿਸੇ ਵੀ ਵਰਕਰ ਨਾਲ, ਪਾਰਟੀ ਦੇ ਨੁਮਾਇੰਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਤੇ ਕਾਂਗਰਸ ਪਾਰਟੀ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ ਆਪਣੀ ਕਮੇਟੀ ਹਰ ਹਾਲਤ 'ਚ ਜਿੱਤ ਕੇ ਬਣਾਏਗੀ। ਤੇ 25 ਦੀਆਂ 25 ਸੀਟਾਂ ਤੇ ਕਾਂਗਰਸ ਪਾਰਟੀ ਦੇ ਇਸ ਵੇਲੇ ਇਦਾਂ ਦਾ ਮਾਹੌਲ ਬਣਿਆ ਹੋਇਆ ਕਿ ਹਰ ਸੀਟ ਤੇ ਸਾਡੇ ਕੋਲ ਕੈਂਡੀਡੇਟਾਂ ਨੂੰ ਸਮਝਾਉਣ ਮਨਾਉਣ ਦੀ ਲੋੜ ਪੈ ਰਹੀ ਹੈ ਕਿ ਸਾਡੇ ਕੋਲ ਆਪਣੇ ਉਮੀਦਵਾਰ ਇੰਨੇ ਨੇ ਇਸ ਵੇਲੇ ਲੜਨ ਦੇ, ਜਿਹੜੇ ਕਿ ਕਾਂਗਰਸ ਪਾਰਟੀ ਵੱਲੋਂ ਲੜਨਾ ਚਾਹੁੰਦੇ ਨੇ।
ਜਿਹੜਾ ਵੋਟਾਂ ਚੋਣਾਂ ਲੜੀ ਜਾਣਗੀਆਂ, ਉਹ ਆਪਣੇ ਸਿੰਬਲ ਲੜੀ ਜਾਣਗੀਆਂ, ਕਿੱਦਾਂ ਹੋਏਗਾ?
ਬਿਲਕੁਲ ਸਿੰਬਲ ਤੇ ਲੜੀਆਂ ਜਾਣਗੀਆਂ।
ਕਿਸ ਤਰ੍ਹਾਂ ਦੀ ਫਿਰ ਕੀ ਅਪੀਲ ਕਰਨਾ ਚਾਹੋਗੇ ਸ਼ਹਿਰ ਵਾਸੀਆਂ ਨੂੰ, ਜਿਹੜੇ ਵੋਟਰ ਸਾਡੇ?
ਲੋਕ ਇਸ ਵੇਲੇ ਤਾਂ ਤੁਸੀਂ ਖੁਦ ਹੀ ਸਾਡੇ ਪੱਤਰਕਾਰ ਭਰਾ ਵੀ ਭਲੀ ਭਾਂਤ ਜਾਣਦੇ ਹੋ ਕਿ ਜੋ ਪਿਛਲੇ 3 ਸਾਲਾਂ 'ਚ ਆਮ ਆਦਮੀ ਪਾਰਟੀ ਨੇ, ਝਾੜੂ ਨੇ ਪੰਜਾਬ ਦੇ ਵਿੱਚ ਲੋਕਾਂ ਲਈ ਕੀਤਾ ਤੇ ਜੋ ਗੁੰਮਰਾਹ ਕਰਕੇ ਲੋਕਾਂ ਨੂੰ ਧੋਖੇ ਨਾਲ ਰੱਖ ਕੇ ਵੋਟਾਂ ਲਈਆਂ ਸੀ, ਉਹ ਤਾਂ ਸਭ ਜੱਗ ਜ਼ਾਹਰ ਹੋ ਚੁੱਕਾ। ਤੇ ਜੋ ਇਹਨਾਂ ਨਾਲ ਦਿੱਲੀ ਦੇ ਵਿੱਚ ਕੇਜਰੀਵਾਲ ਨਾਲ ਹੋਇਆ, ਪੰਜਾਬ ਦੇ ਲੋਕਾਂ ਨੇ ਮਨ ਬਣਾਇਆ ਹੋਇਆ ਕਿ ਆਉਣ ਵਾਲੀ ਸਰਕਾਰ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਬਣੇਗੀ ਤੇ ਕਾਂਗਰਸ ਦੀ ਹੀ ਤਰਨਤਾਰਨ ਸਾਹਿਬ ਦੇ ਵਿੱਚ ਕਮੇਟੀ ਬਣੇਗੀ।